ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅੱਜ ਤੁਹਾਨੂੰ ਦੱਸਾਂਗੀ ਦੁੱਧ ਦੀ ਖੀਰ ਨੂੰ ਆਪਾਂ ਆਸਾਨੀ ਨਾਲ ਘਰ ਦੇ ਵਿੱਚ ਕਿਵੇਂ ਬਣਾ ਸਕਦੇ ਹਾਂ। ਆਪਾਂ ਜਿਹੜਾ ਸਮਾਨ ਆ ਸਾਰਾ ਪਹਿਲਾਂ ਹੀ ਸਾਰਾ ਤਿਆਰ ਕਰਕੇ ਰੱਖ ਲਿਆ ਹੋਇਆ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿਹੜਾ ਕਿਹੜਾ ਸਮਾਨ ਅਸੀਂ ਖੀਰ ਵਿੱਚ ਪਾਉਣ ਵਾਸਤੇ ਤਿਆਰ ਕੀਤਾ। ਆਪਾਂ ਪਹਿਲਾਂ ਇਹ ਪੌਣੀ ਕੌਲੀ ਜਿਹੜੀ ਉਹ ਚਾਵਲਾਂ ਦੀ ਲਈ, ਉਹਦੇ 'ਚ ਦੋ ਕੌਲੀ ਗਰਮ ਪਾਣੀ ਦੇ ਵਿੱਚ ਆਪਾਂ ਨੇ ਚੌਲਾਂ ਨੂੰ ਡੁਬੋ ਕੇ ਇੱਕ ਘੰਟੇ ਵਾਸਤੇ ਜਿਹੜਾ ਰੱਖ ਦੇਣਾ। ਦੋ ਕਿਲੋ ਦੁੱਧ ਨੂੰ ਆਪਾਂ ਨੇ ਉਬਾਲੀ ਦੇ ਲਈ, ਦੋ ਬੜੇ ਚਮਚ ਕਾਜੂ ਦੇ ਲਏ, ਇੱਕ ਚਮਚ ਕੱਦੂ ਦੇ ਬੀਜਾਂ ਦੀ ਗਿਰੀ, ਇੱਕ ਚਮਚ ਸੂਰਜਮੁਖੀ ਦੇ ਬੀਜਾਂ ਦੀ ਗਿਰੀ, ਇੱਕ ਚਮਚ ਹਰੀ ਸੌਂਫ, ਇੱਕ ਚਮਚ ਚਿੱਟੇ ਤਿਲ, ਦੋ ਚਮਚ ਬੜੇ ਕਾਜੂ ਦੇ ਆਪਾਂ ਨੇ ਲਏ। ਚੌਲ ਆਪਾਂ ਨੇ ਭਿਉਂਤੇ ਤੇ ਹੁਣ ਇੱਕ ਘੰਟਾ ਸਾਡਾ ਹੋ ਗਿਆ। ਹੁਣ ਆਪਾਂ ਇਹਨੂੰ ਗਰਮ ਪਾਣੀ ਨੂੰ ਭਾਂਡੇ ਦੇ ਵਿੱਚ ਪਾਵਾਂਗੇ। ਸਿਰਫ ਇਕੱਲੇ ਚਾਵਲ ਚਾਵਲ ਹੀ ਆਪਾਂ ਨੇ ਜਿਹੜੇ ਬਣਾਉਣੇ ਆ ਗਰਮ ਪਾਣੀ ਦੇ ਵਿੱਚ। ਇਹ ਆਪਾਂ ਨੇ ਫੁੱਲ ਤੇ ਧਰਤਾ, ਫੁੱਲ ਗੈਸ ਕਰਕੇ ਧਰਤਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਹਿਲਾ ਲਵਾਂਗੇ। ਹਿਲਾ ਕੇ ਇਹਨੂੰ ਦਸ ਮਿੰਟ ਵਾਸਤੇ ਧਰਾਂਗੇ। ਹੁਣ ਆਪਾਂ ਨੇ ਗੈਸ ਨੂੰ ਫੁੱਲ ਕਰਤਾ, ਦਸ ਮਿੰਟ ਤੱਕ ਫਿਰ ਆਪਾਂ ਇਹਨੂੰ ਵਿੱਚ ਵਿੱਚ ਥੋੜ੍ਹਾ ਥੋੜ੍ਹਾ ਹਿਲਾਉਂਦੇ ਰਵਾਂਗੇ ਤਾਂ ਕਿ ਜਿਹੜੇ ਚੌਲ ਆ ਸਾਡੇ ਉਹ ਥੱਲੇ ਨਾ ਲੱਗ ਜਾਣ। ਹੁਣ ਆਪਾਂ ਇਹਨੂੰ ਦਸ ਮਿੰਟ ਵਾਸਤੇ ਧਰਦੇ ਹਾਂ। ਹੁਣ ਆਪਾਂ ਇਹਦੇ 'ਤੇ ਢੱਕਣ ਦੇ ਦੇਣਾ। ਆਪਾਂ ਦਸ ਮਿੰਟ ਬਾਅਦ ਫਿਰ ਦੇਖਾਂਗੇ ਵੀ ਸਾਡੇ ਜਿਹੜੇ ਚੌਲ ਆ ਉਹ ਕਿਸ ਤਰ੍ਹਾਂ ਦੇ ਬਣੇ ਆ। ਦਸ ਮਿੰਟ ਸਾਡੇ ਹੋ ਗਏ, ਗੈਸ ਅਸੀਂ ਸਿਮ ਕਰਤਾ। ਹੁਣ ਸਾਡੇ ਚੌਲ ਆ ਜਿਹੜੇ ਉਹ ਪੂਰੀ ਤਰ੍ਹਾਂ ਪੱਕ ਗਏ। ਉਹਨਾਂ ਨੂੰ ਆਪਾਂ ਨੇ ਕੜਛੀ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰ ਦੇਣਾ, ਮੈਸ਼ ਕਰ ਦੇਣਾ ਤਾਂ ਕਿ ਜਿਹੜੇ ਚਾਵਲ ਹੈ ਉਹ ਦੁੱਧ ਦੇ ਵਿੱਚ ਆਸਾਨੀ ਨਾਲ ਘੁਲ ਜਾਣ। ਹੁਣ ਆਪਾਂ ਇਹਦੇ ਵਿੱਚ ਪਹਿਲਾਂ ਅੱਧਾ ਕਿੱਲੋ ਦੁੱਧ ਪਾਵਾਂਗੇ। ਅੱਧਾ ਕਿੱਲੋ ਦੁੱਧ ਪਾ ਕੇ ਆਪਾਂ ਚਾਵਲਾਂ ਨੂੰ ਚੰਗੀ ਤਰ੍ਹਾਂ ਹਿਲਾ ਦੇਣਾ, ਹਿਲਾਉਣਾ ਅਤੇ ਨਾਲ ਦੀ ਨਾਲ ਉਹਨੂੰ ਮੈਸ਼ ਵੀ ਕਰੀ ਜਾਣਾ ਤਾਂ ਕਿ ਜਿਹੜੇ ਚਾਵਲ ਆ ਉਹ ਸਾਡੇ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਮੈਸ਼ ਹੋ ਜਾਣ, ਘੁਲ ਜਾਣ, ਦੁੱਧ ਦੇ ਵਿੱਚ ਚਾਵਲ ਨਾ ਦਿਖਣ। ਆਪਣੇ ਚੰਗੀ ਤਰ੍ਹਾਂ ਇਹਨੂੰ ਹਿਲਾਤਾ। ਹਿਲਾ ਕੇ ਹੁਣ ਅਸੀਂ ਇਹਦੇ ਵਿੱਚ ਜਿਹੜਾ ਡੇਢ ਕਿੱਲੋ ਦੁੱਧ ਹੋਰ ਪਾਵਾਂਗੇ ਤਾਂ ਕਿ ਜਿਹੜਾ ਸਾਡਾ ਦੋ ਕਿੱਲੋ ਦੁੱਧ ਪੂਰਾ ਹੋ ਜਾਵੇ। ਹਾਂਜੀ, ਅਸੀਂ ਦੋ ਕਿੱਲੋ ਦੁੱਧ ਪੂਰਾ ਕਰ ਲਿਆ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਵੀ ਜਿਹੜੇ ਚਾਵਲ ਆ ਉਹ ਦੁੱਧ ਦੇ ਵਿੱਚ ਘੁਲ ਜਾਣ। ਹੁਣ ਪਾਵਾਂਗੇ ਆਪਾਂ ਕੱਦੂ ਦੇ ਬੀਜਾਂ ਦੀ ਗਿਰੀ ਅਤੇ ਹੋਰ ਜੋ ਸਮਾਨ ਮੈਂ ਤੁਹਾਨੂੰ ਦੱਸਿਆ ਆਪਾਂ ਉਹ ਪਾਵਾਂਗੇ ਅਤੇ ਨਾਲ ਪਾਵਾਂਗੇ ਦੋ ਬੜੇ ਚਮਚ ਕਾਜੂ ਦੇ।
ਹੁਣ ਪਾਵਾਂਗੇ ਜੀ ਆਪਾਂ ਕਸਟਰਡ। ਕਸਟਰਡ ਨੂੰ ਆਪਾਂ ਸਿੱਧਾ ਨਹੀਂ ਪਾ ਸਕਦੇ, ਇਹ ਜਿਹੜੀਆਂ ਕਸਟਰਡ ਦੀਆਂ ਡਲੀਆਂ ਬਣ ਜਾਂਦੀਆਂ ਖੀਰ ਦੇ ਵਿੱਚ। ਇਸ ਕਰਕੇ ਸਾਨੂੰ ਕਸਟਰਡ ਨੂੰ ਪਾਣੀ ਦੇ ਵਿੱਚ, ਨੋਰਮਲ ਪਾਣੀ ਦੇ ਵਿੱਚ ਘੋਲ ਕੇ ਹੀ ਪਾਉਣਾ ਪੈਂਦਾ। ਪੂਰੀ ਖੀਰ ਬਣ ਜਾਂਦੀ ਹੈ, ਪਰ ਜਿਹਦੇ ਵਿੱਚ ਡਲੀਆਂ ਕਸਟਰਡ ਦੀਆਂ ਬਣ ਗਈਆਂ ਉਹ ਨਹੀਂ ਬਣਦੀ, ਖੁੱਲ੍ਹਦੀਆਂ ਨਹੀਂ, ਉਹ ਠੀਕ ਨਹੀਂ ਹੁੰਦੀਆਂ। ਅਤੇ ਆਪਾਂ ਇਹਨੂੰ ਕਸਟਰਡ ਨੂੰ ਪੂਰੀ ਤਰ੍ਹਾਂ ਘੋਲ ਕੇ ਹੀ ਪਾਉਣਾ। ਹੁਣ ਆਪਾਂ ਇਹਨੂੰ ਪਾ ਦੇਵਾਂਗੇ। ਕਸਟਰਡ ਨਾਲ ਤਾਂ ਅਸੀਂ ਇੱਕ ਸਾਡਾ ਜਿਹੜਾ ਫਲੇਵਰ ਹੈ, ਸਾਡਾ ਮੈਂਗੋ ਫਲੇਵਰ ਹੈ ਇਹ, ਆਪਾਂ ਇਹਨੂੰ ਪਾ ਦੇਣਾ ਅਤੇ ਇਹਦੇ ਨਾਲ ਦੂਜਾ ਜਿਹੜੀ ਖੀਰ ਆ ਉਹ ਗਾੜ੍ਹੀ ਵੀ ਹੁੰਦੀ ਹੈ ਅਤੇ ਟੇਸਟੀ ਵੀ ਬਣਦੀ ਹੈ। ਹੁਣ ਆਪਾਂ ਨੇ ਇਹਦੇ ਵਿੱਚ ਸਾਰਾ ਸਮਾਨ ਪਾ ਤਾ। ਇਹਨੂੰ ਹੁਣ ਆਪਾਂ ਦੁੱਧ ਨੂੰ ਚੰਗੀ ਤਰ੍ਹਾਂ ਜਿਹੜਾ ਹਿਲਾਵਾਂਗੇ, ਜਿਹੜੇ ਸਾਡੇ ਚੌਲ ਆ ਉਹ ਪੂਰੀ ਤਰ੍ਹਾਂ ਇਹਦੇ ਵਿੱਚ ਘੁਲ ਜਾਣ, ਚੌਲ ਦਿਖਦੇ ਨਾ ਰਹਿਣ, ਵਿੱਚ ਘੁਲ ਜਾਣ। ਅਤੇ ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ। ਦਸ ਮਿੰਟ ਵਾਸਤੇ ਆਪਾਂ ਢੱਕਾਂਗੇ, ਵਿੱਚ ਵਿੱਚ ਕੜਛੀ ਮਾਰਦੇ ਰਵਾਂਗੇ। ਸਾਡੀ ਖੀਰ ਬਣਨੇ 'ਤੇ ਆ ਗਈ। ਹੁਣ ਆਪਾਂ ਪਾਵਾਂਗੇ, ਜਿੰਨੇ ਚੌਲ ਪਾਏ ਆ ਉਨੇ ਹੀ ਪਾਏ ਪਾਉਣੀ ਆਪਾਂ ਨੇ ਚੀਨੀ। ਆਪਾਂ ਨੇ ਉਹਦੇ ਬਰਾਬਰ ਦੀ ਬਿਲਕੁਲ ਚੀਨੀ ਪਾਉਣੀ ਆ, ਨਾ ਘੱਟ ਨਾ ਵੱਧ। ਅਤੇ ਹੁਣ ਦੇਖੋ ਆਪਾਂ ਚੀਨੀ ਪਾਤੀ। ਚੀਨੀ ਪਾ ਕੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਦੇਣਾ। ਕਸਟਰਡ ਨਾਲ ਜਿਹੜੀ ਸਾਡੀ ਖੀਰ ਆ ਉਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਗਾੜ੍ਹੀ ਵੀ ਬਣਦੀ ਹੈ। ਇਹ ਬਹੁਤ ਆਸਾਨ ਤਰੀਕਾ। ਦੇਖੋ ਚੌਲ ਆਪਣੇ ਪਹਿਲਾਂ ਬਣ ਚੁੱਕੇ ਅਤੇ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਉਹ ਚੌਲ ਆਪਣੇ ਐਨ ਘੁਲ ਗਏ, ਚੰਗੀ ਤਰ੍ਹਾਂ ਘੁਲ ਗਏ। ਟਾਈਮ ਵੀ ਬਹੁਤ ਘੱਟ ਲੱਗਿਆ ਅਤੇ ਜਿਹੜੀ ਖੀਰ ਆ ਉਹ ਬਹੁਤ ਜ਼ਿਆਦਾ ਸਵਾਦਿਸ਼ਟ ਬਣੂਗੀ। ਹੁਣ ਆਪਾਂ ਖੀਰ ਨੂੰ ਅੱਧ ਨੰਗੇ ਅੱਧ ਨੰਗਾ ਢੱਕਣ ਜਿਹੜਾ ਆਪਾਂ ਦੇਵਾਂਗੇ ਤਾਂ ਕਿ ਸਾਨੂੰ ਪਤਾ ਲੱਗਦਾ ਰਹੇ ਕਿ ਖੀਰ ਸਾਡੀ ਜਿਹੜੀ ਉਹ ਥੱਲੇ ਨਾ ਲੱਗ ਜਾਵੇ। ਹੁਣ ਦੇਖੋ ਖੀਰ ਹੈ ਜਿਹੜੀ ਸਾਡੀ ਉਹ ਬਣ ਗਈ, ਬਣ ਕੇ ਤਿਆਰ ਹੋ ਗਈ, ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਕੌਲੇ ਦੇ ਵਿੱਚ ਪਰੋਸਾਂਗੇ। ਮੈਨੂੰ ਉਮੀਦ ਹੈ ਤੁਹਾਨੂੰ ਮੇਰਾ ਬਣਾਉਣ ਦਾ ਜਿਹੜਾ ਢੰਗ ਹੈ ਬਹੁਤ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਆਪਣੇ ਪਰਿਵਾਰ ਨੂੰ ਬਣਾ ਕੇ ਖਿਲਾਇਓ ਅਤੇ ਆਪ ਵੀ ਖਾਇਓ ਅਤੇ ਮੈਨੂੰ ਦੱਸਿਓ ਕਿਸ ਤਰ੍ਹਾਂ ਬਣੇ। ਬਹੁਤ ਆਸਾਨ ਤਰੀਕਾ ਹੈ, ਬਹੁਤ ਛੇਤੀ ਜਿਹੜੀ ਇਹ ਸਾਡੀ ਖੀਰ ਬਣ ਕੇ ਤਿਆਰ ਹੋਈ ਹੈ। ਅਤੇ ਦੇਖੋ ਕਸਟਰਡ ਦਾ ਰੰਗ ਅਤੇ ਕਸਟਰਡ ਦਾ ਜਿਹੜਾ ਟੇਸਟ ਆ ਉਹ ਵੀ ਥੋੜ੍ਹਾ ਅਲੱਗ ਹੁੰਦਾ। ਕੱਦੂ ਦੇ ਬੀਜਾਂ ਦੀ ਗਿਰੀ ਬਹੁਤ ਦਿਮਾਗ ਵਾਸਤੇ ਵਧੀਆ ਹੁੰਦੀ ਹੈ। ਸਾਰੀਆਂ ਚੀਜ਼ਾਂ ਆਪਾਂ ਤਾਕਤਵਰ ਪਾਈਆਂ। Thank you ਜੀ, ਬਹੁਤ ਬਹੁਤ।